ਡੇਰਾ ਬਾਬਾ ਨਾਨਕ ਦੇ ਪਿੰਡ ਗੱਗੋਵਾਲੀ ਗਿੱਲ ਸ਼ੱਕਰੀ ਖੇਤਾਂ ਨੂੰ ਲੱਗੀ ਭਿਆਨਕ ਅੱਗ, 75 ਕਿੱਲੇ ਦੇ ਕਰੀਬ ਕਣਕ ਸੜ ਕੇ ਹੋਈ ਸਵਾਹ। ਕਿਸਾਨਾਂ ਵਿੱਚ ਫਾਇਰ ਬ੍ਰਿਗੇਡ ਪ੍ਰਤੀ ਵਿਖਿਆ ਭਾਰੀ ਰੋਸ, ਕਿਸਾਨ ਹੋਏ ਇੱਕ ਵਾਰ ਫੇਰ ਮਾਯੂਸ। ਅਜੇ ਕਲਾਨੌਰ ਵਾਲੇ ਕਿਸਾਨਾਂ ਦੇ ਜ਼ਖਮ ਭਰੇ ਵੀ ਨਹੀਂ ਸਨ ਕਿ ਗੁਰਦਾਸਪੁਰ ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਗੱਗੋਵਾਲੀ ਗਿੱਲ ਚੱਕਰੀ ਵਿਖੇ ਕਿਸਾਨਾਂ ਦੀ ਪੂਰੀ ਤਰ੍ਹਾਂ ਨਾਲ ਪੱਕੀ ਹੋਈ ਕਣਕ ਨੂੰ ਅਚਾਨਕ ਅੱਗ ਲੱਗੀ। ਹਵਾ ਕਾਰਨ ਦੇਖਦੇ ਹੀ ਦੇਖਦੇ ਅੱਗ ਨੇ ਭਿਆਨਕ ਰੂਪ ਧਾਰ ਲਿਆ ਅਤੇ ਕਰੀਬ 75 ਏਕੜ ਤੋਂ ਵੱਧ ਕਣਕ ਸੜ ਕੇ ਸੁਆਹ ਹੋ ਗਈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਕਿਸਾਨਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਅੱਗ ਕਿਸ ਤਰ੍ਹਾਂ ਲੱਗੀ। ਕਿਸਾਨਾਂ ਵਿੱਚ ਇਸ ਗੱਲ 'ਚ ਭਾਰੀ ਰੋਸ ਵੇਖਣ ਨੂੰ ਮਿਲਿਆ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਕਿਸਾਨਾਂ ਵੱਲੋਂ ਕਾਬੂ ਪਾਉਣ ਤੋਂ ਬਾਅਦ 1 ਘੰਟੇ ਦੀ ਦੇਰੀ ਨਾਲ ਇੱਥੇ ਪਹੁੰਚੀਆਂ। ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜੋ ਡੇਰਾ ਬਾਬਾ ਨਾਨਕ, ਬਟਾਲਾ, ਗੁਰਦਾਸਪੁਰ ਤੋਂ ਮੰਗਵਾਈਆਂ ਗਈਆਂ ਸਨ, ਵੱਲੋਂ ਲਗਾਤਾਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਚੱਲ ਰਹੀ ਹਵਾ ਕਾਰਨ ਅੱਗ ਤੇ ਜਲਦੀ ਕਾਬੂ ਨਹੀਂ ਪਾਇਆ ਜਾ ਸਕਿਆ। ਇਸ ਮੌਕੇ ਕਿਸਾਨ ਸੁਖਦੇਵ ਸਿੰਘ ਨੇ ਦੱਸਿਆ ਕਿ ਉਸ ਦੀ 20 ਏਕੜ ਜ਼ਮੀਨ ਠੇਕੇ ਤੇ ਲਈ ਸੀ, ਜੋ ਬਿਲਕੁਲ ਸੜ ਕੇ ਸੁਆਹ ਹੋ ਗਈ ਹੈ ਅਤੇ ਉਸ ਦਾ ਕਰੀਬ 20 ਲੱਖ ਦਾ ਨੁਕਸਾਨ ਹੋਇਆ। ਇਸੇ ਤਰ੍ਹਾਂ ਦੂਸਰੇ ਕਿਸਾਨ ਨਿਸ਼ਾਨ ਸਿੰਘ ਅਤੇ ਰਣਜੀਤ ਸਿੰਘ, ਲਖਵਿੰਦਰ ਸਿੰਘ ਅਤੇ ਗੁਰਦੇਵ ਸਿੰਘ ਦਾ ਵੀ ਕਹਿਣਾ ਸੀ ਕਿ ਉਹਨਾਂ ਵੱਲੋਂ ਠੇਕੇ ਤੇ ਜ਼ਮੀਨ ਲੈ ਕੇ ਕਣਕ ਦੀ ਬਿਜਾਈ ਕੀਤੀ ਗਈ ਸੀ, ਜੋ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ।
ਨਾਮ ਸੁਖਦੇਵ ਸਿੰਘ ਆ ਤੇ ਪਿੰਡ ਵਿਰਕ ਆ। ਤੇ ਜਿਹੜੀ ਕਣਕ ਸੀ ਇੱਥੇ ਠੇਕੇ ਤੇ ਲਈ ਸੀ ਗਾੜੀ, 20 ਕਿੱਲੇ ਕਣਕ ਇਹ ਸੜ ਗਈ ਇੱਥੋਂ ਤੇ 40 ਕੁ ਲੱਖ ਦਾ ਨੁਕਸਾਨ ਹੋ ਗਿਆ।
ਪਤਾ ਲੱਗਾ ਜੀ ਕਿੱਦਾਂ ਕਣਕ ਨੂੰ ਅੱਗ ਲੱਗੀ?
ਪਤਾ ਨਹੀਂ ਲੱਗਾ ਜੀ।
ਤੇ ਕਿੱਦਾਂ ਮਤਲਬ ਕਿੰਨੇ ਕੁ ਕਿੱਲੇ ਸਾਡੀ ਸਾਰੇ ਪਿੰਡ ਦੀ ਕਣਕ ਪਾਪਾ ਜੀ?
ਸਾਰੀ ਤੇ ਹੋਣੀ ਆ 50-60 ਕਿੱਲੇ ਹੋਣੀ ਆ ਇੱਥੇ। 60 ਕਿੱਲੇ ਹੋ ਗਈ ਆ।
ਕਿੱਦਾਂ ਕਾਬੂ ਪਾਇਆ ਗਿਆ ਜੀ?
ਬੜੀ ਦੂਰ। ਕਾਬੂ ਕਾਹਦਾ ਪਾਇਆ ਆ, ਸੂਆ ਨਾ ਹੁੰਦਾ ਤੇ ਕਾਬੂ ਪੈਣੀ ਨਹੀਂ।
ਆਪੇ ਹੀ ਕੀਤਾ, ਫਾਇਰ ਬ੍ਰਿਗੇਡ ਨਹੀਂ ਆਈ?
ਨਹੀਂ, ਮਤਲਬ ਆਪ ਹੀ ਲੋਕਾਂ ਨੇ ਕੀਤਾ।
ਆਪ ਹੀ ਲੋਕ। ਸਰਕਾਰ ਫਾਇਰ ਬ੍ਰਿਗੇਡ ਤੱਕ ਨਹੀਂ ਪੁੱਜੀ?
ਨਹੀਂ, ਕੋਈ ਨਹੀਂ ਪੁੱਜੀ।
ਕੀ ਨਾਮ ਹੈ ਜੀ ਆਪਣਾ?
ਸੁਖਦੇਵ ਸਿੰਘ।
ਪਿੰਡ ਮੁਗਲ ਨਾਰਮਾ ਵਾ, ਮੁਗਲ ਆ। ਅਸੀਂ ਗੱਗੋਵਾਲੀ ਪਿੰਡ ਦੇ ਵਿੱਚ ਠੇਕੇ ਤੇ ਪੈਲੀ ਲਈ, ਉੱਥੇ 7 ਕਿੱਲੇ ਪੈਲੀ ਸਾਡੀ ਠੇਕੇ ਦੀ, ਉਹ ਸੜੀ ਕਣਕ ਵਿੱਚ।
ਹੋਰ ਪਿੰਡ ਦੀ ਟੋਟਲ ਕਿੰਨੀ ਕਣਕ ਸੜੀ?
ਤੇ ਨਹੀਂ, ਸਾਡੇ ਇਸ ਪਿੰਡ ਦਾ ਪਤਾ ਕਿੰਨੇ, ਬਾਹਰ ਦੇ ਪਿੰਡ ਦੇ, ਅਸੀਂ ਦੂਰੋਂ ਪਿੰਡੋਂ ਆਣ ਕੇ ਪੈਲੀ ਲਈ ਇੱਥੇ ਠੇਕੇ।
ਠੇਕੇ ਲਈ ਜ਼ਮੀਨ ਸਰ?
ਹਾਂ, ਹਾਂਜੀ।
30 ਕਿੱਲੇ ਦਾ ਜ਼ਮੀਨ ਉੱਤੇ ਆ। ਕਿਹੜੀ?
ਆਹ ਜਿਆਦੀ ਆ, ਜਿਆਦੀ ਪੈਲੀ। ਸਾਰੇ ਠੇਕੇ ਵਾਲੇ ਲੋਕ ਹੀ ਇੱਥੇ ਆ।
ਟੋਟਲ ਕਿੰਨਾ ਕੁ ਰਕਬਾ ਸੜ ਗਿਆ ਹੋਊਗਾ ਜੀ?
ਇਹ 100 ਤੋਂ ਤਾਂ ਜ਼ਿਆਦਾ ਹੋਣਾ, 100 ਤੋਂ ਤਾਂ ਹੋਣਾ ਜ਼ਿਆਦਾ।
100 ਰੁਪਏ ਤਾਂ 100 ਕਿਲੋ ਤਾਂ ਸੜੀ ਹੋਣੀ, ਵੱਧ ਨਹੀਂ ਸੜੀ ਹੋਣੀ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ?
ਉਹੀ ਹੁਣ ਵੇਖੋ ਜੀ, ਜੇ ਨੁਕਸਾਨ ਹੋਇਆ, ਨੁਕਸਾਨ ਚਾਹੀਦਾ, ਜਿਹਨੇ ਕੀਤਾ ਨੁਕਸਾਨ ਉਹ ਫੜਿਆ ਜਾਏ ਬੰਦਾ।
ਮੰਗ ਕਰਦੇ ਸਾਡੇ ਕੋਲ ਪੈਸੇ ਲੈ ਜਾਣਗੇ ਜਿਹੜੇ ਵੱਟੇ ਆ।
ਇਹਨਾਂ ਨੂੰ ਵੀ ਦੇਣਾ ਚੋਰਾਂ ਨੇ।
ਜਿਹਨੇ ਨੁਕਸਾਨ ਕੀਤਾ ਉਹ ਫੜਿਆ ਜਾਏ ਬੰਦਾ, ਨੂੰ ਉਹ ਚਾਹੀਦਾ, ਉਹਨੂੰ ਪੁੱਛੀਏ ਵੀ ਕਿਉਂ ਸਾੜੀ ਅੱਗ ਕਣਕ ਲਾਈ ਦਾ, ਕਿਉਂ ਨੁਕਸਾਨ ਕੀਤਾ ਜ਼ਿਮੀਂਦਾਰਾਂ ਦਾ।
ਬਲਰਾਜ ਸਿੰਘ।
ਰਾਜੀ, ਇਹ ਕਿਹੜਾ ਪਿੰਡ ਹੈ ਤੇ ਕਿੱਥੇ ਅੱਗ ਲੱਗੀ ਹੈ?
ਇਹ ਪਿੰਡ ਗੱਗੋਵਾਲੀ, ਅਸੀਂ ਪਿੰਡ ਭਿੱਖਵਾਲੀ ਦੇ ਰਹਿਣ ਵਾਲੇ ਆ। ਹਾਂਜੀ।
ਜ਼ਿਆਦਾ ਲਈ।
ਤੇ ਕਿੰਨੀ ਕੁ?
ਇਹ ਠੇਕੇ ਤੇ ਅਸੀਂ ਪੈਲੀ ਲਈ ਸੀ, ਕਰੀਬ ਸਾਡੇ 3 ਕਿੱਲੇ ਸੜ ਗਏ ਆ।
ਜੇ
ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ, 40 50 ਕਿੱਲਿਆਂ ਤੋਂ ਵੱਧ ਹੋਇਆ ਨੁਕਸਾਨ।
ਆਇਓ ਭਾਈ, ਵੀਡੀਓ ਨਾਲ ਜੋੜਨੀ।
ਪੂਰੀ ਫਸਲ ਪੱਕ ਕੇ ਤਿਆਰ ਹੋਈ ਦੀ ਇੱਥੇ?
ਉਹ ਫਿਰ ਖਾਓ।
ਪੂਰੀ ਫਸਲ ਪੱਕ ਕੇ ਤਿਆਰ ਹੋਈ।
ਕੋਈ ਕਾਰਨਾਂ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਅਜੇ ਤੱਕ।
ਜੇ ਪੂਰੇ ਰਕਬੇ ਦੀ ਗੱਲ ਕਰੀਏ ਤੇ ਕਿੰਨੀ ਕੁ ਰਕਬਾ ਸੜ ਗਿਆ ਜੀ?
ਰਕਬਾ ਮੇਰੇ ਹਿਸਾਬ ਨਾਲ 70 70 75 ਕਿੱਲੇ ਦੇ ਲਾਗੇ ਚਾਗੇ ਹੋ ਸਕਦਾ।
ਇੱਕੋ ਪਿੰਡ ਦਾ ਕਿ ਜਾਂ?
ਨਹੀਂ, ਇੱਕੋ ਪਿੰਡ ਦਾ ਹੀ ਲਗਭਗ।
ਨਹੀਂ, ਉਹ ਬ੍ਰੇਕ ਕਰਨ ਲੱਗੇ ਨਾਲ ਅਸੀਂ ਅੱਗ ਦੇ ਛੜ ਪਾਉਣੇ ਤਾਂ ਮੈਂ ਕਹਿੰਦਾ ਉਹਦੇ ਨਾਲ।
ਹਾਂ, ਅਸੀਂ ਆਪ ਠੇਕੇ ਤੇ ਇੱਥੇ ਜ਼ਮੀਨ ਲਈ ਆਣ।
ਇਹ ਅੱਜ ਘੰਟਾ ਕੁ ਪਹਿਲਾਂ ਇੱਥੇ ਗੱਗੋਵਾਲੀ ਦੀ ਜ਼ਮੀਨ ਸੀ, ਇਹ 'ਚ ਕਣਕ ਆ, ਉਹ 'ਚ ਥੋੜ੍ਹਾ ਜਿਹਾ ਨਾਲ ਹੀ ਕਣਕ ਜ਼ਿਆਦਾ ਸੀ ਇੱਥੇ ਤੇ ਅੱਗ ਲੱਗੀ ਆ। ਸਾਨੂੰ ਇਨਫੋਰਮੇਸ਼ਨ ਮਿਲੀ ਫਾਇਰ ਬ੍ਰਿਗੇਡ ਵਾਲੇ, ਕਿਸਾਨਾਂ ਨੇ ਆਪ ਬਹੁਤ ਮਿਹਨਤ ਕਰਕੇ ਟਰੈਕਟਰ ਸਾਰੇ ਪਾਸੇ ਲਾ ਕੇ ਅੱਗ ਨੂੰ ਬੁਝਾਇਆ, ਕੰਟਰੋਲ ਕੀਤਾ।
ਕਿੰਨੇ ਕੁ ਏਕੜ ਜਿਹੜੀ ਫਸਲ ਜਿਹੜੀ ਖਰਾਬ ਹੋ?
ਇਹ ਤਕਰੀਬਨ 70 80 ਏਕੜ ਕਣਕ ਆ, ਉਹਨੂੰ ਅੱਗ ਲੱਗੀ ਹੈ।
ਕੋਈ ਕਾਰਨਾਂ ਦਾ ਪਤਾ ਲੱਗਾ ਜੀ ਹੁੰਦਾ?
ਨਹੀਂ, ਅਜੇ ਕੋਈ ਕਾਰਨ ਦਾ ਨਹੀਂ ਪਤਾ ਲੱਗਾ। ਵੇਖ ਰਹੇ ਆ ਵੀ ਕਿੱਦਾਂ ਅੱਗ ਲੱਗੀ ਉਹਦੇ।
ਅੱਗ ਹੁਣ ਤੇ ਕਾਬੂ ਪਾ ਲਿਆ ਜੀ ਅੱਗ ਤੇ ਭਾਜੀ?
ਆ ਫਿਲਹਾਲ ਅਜੇ ਤੱਕ ਕਾਬੂ ਆ।
ਕਿੰਨਾ ਵਿੱਚੋਂ ਨਾਰ ਤੇ ਕਿੰਨੀ ਕਣਕ ਪੱਕੀ ਹੋ ਸਕਦੀ?
ਇਹ ਅਜੇ ਨਹੀਂ ਸਾਨੂੰ ਪਤਾ, ਇਹ ਪੁੱਛ ਕੇ ਆਪਾਂ ਵੇਖਦੇ ਹਾਂ ਜੀ।